ਨਵਾਂ ਸ਼ਹਿਰ ਸਰਗਰਮੀਆ ਪ੍ਰੋਗਰਾਮ ਵਿੱਚ ਵਾਸਤੇ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਸਪੇਸ਼ਲ ਜਲਾਸ਼ੀਤ ਭਗਤ ਸਿੰਘ ਲਗਨਾ ਸਵਾਗਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। 바ਵਾ ਸਾਹਬ ਡਾਕਟਰ ਬੀ ਆਰ ਅੰਬੇਡਕਰ ਜੀ ਦੀ ਪ੍ਰਤੀਮਾ ਤੇ ਅੰਮ੍ਰਿਤਸਰ ਵਿੱਚ ਹੋਏ ਹਮਲੇ ਦੇ ਵਿਰੋਧ ਵਿੱਚ ਨਵਾਂ ਸ਼ਹਿਰ ਵਿਖੇ ਅੱਜ ਭਾਵਾਤਾ ਸਡੀਪੀਆਈ ਪਾਰਟੀ ਸ਼੍ਰੀ ਗੁਰੂ ਰਵਿਦਾਸ ਨੌਜਵਾਨ ਸਭਾ ਭਗਵਾਨ ਬਾਲਮੀਕ ਨੌਜਵਾਨ ਸਭਾ ਨਵਾਂ ਸ਼ਹਿਰ ਅਤੇ ਈ ਰਿਕਸ਼ਾ ਜੂਨੀਅਨ ਨਵਾਂ ਸ਼ਹਿਰ ਅਤੇ ਸਹਿਮ ਸ਼੍ਰੀ ਕਾਂਚੀ ਰਾਮ ਸਮਾਜ ਭਲਾਈ ਸੁਸਾਇਟੀ ਨਵਾਂ ਸ਼ਹਿਰ ਤੇ ਬਲੋਦ ਰੋਸ ਪ੍ਰਦਰਸ਼ਨ ਅਤੇ ਰੋਸ ਮਾਰਚ ਕੀਤਾ ਗਿਆ ਰੋਸ ਮਾਰਚ ਉਪਰੰਤ ਇੱਕ ਮੰਗ ਪੱਤਰ ਡਿਪਟੀ ਕਮਿਸ਼ਨਰ ਜ਼ਿਲ੍ਹਾ ਸ਼ਹੀਦ ਤਗ ਸਿੰਘ ਨਗਰ ਨੂੰ ਸੌਂਪਿਆ ਪੱਤਰਕਾਰ ਪਰਦੇਸੀ ਦੀ ਰਿਪੋਰਟ ਨਵਾਂ ਸ਼ਹਿਰ ਦੇਖੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜੀਮਾ ਜੀ ਜੀਮਾ ਜੀ ਜੀਮਾ ਜੀ ਜੀਮਾ ਜੀ ਜੀਮਾ ਜੀ ਜਦੋਂ ਪੂਰੀ ਦੁਨੀਆ ਦੇ ਅੰਦਰ ਕਟਾਤਰ ਦੇਵ ਸਮਝਾਇਆ ਜਾ ਰਿਹਾ ਸੀ ਤੇ ਇੱਕ ਸਾਜੇ ਤਹਿਤ ਪੰਜਾਬ ਦੇ ਅੰਦਰ ਲਾਂਬੂ ਲੋਉਣ ਦੀ ਕੁਝ ਝਰਾਤੀ ਅੰਥਰਾ ਵੱਲੋਂ ਸਾਜੇ ਚਰਚੀ ਗਈ ਔਰ ਅੰਬਰਸਰ ਦੀ ਪਵਿੱਤਰ ਧਰਤੀ ਤੇ ਬਾਬਾ ਸਾਹਿਬ ਅੰਬੇਦਕਰ ਜੀ ਦੇ ਪੁੱਤ ਦੇ ਨਾਲ ਛੇੜਛਾੜ ਕੀਤੀ ਗਈ ਮੈਂ ਸਮਝਦਾ ਹਾਂ ਕਿ ਇੱਕ ਬੜੀ ਮੰਦਭਾਗੀ ਘਟਨਾ ਆ ਉੱਥੇ ਪੰਜਾਬ ਸਰਕਾਰ ਕੋਈ ਮੰਗ ਕਰਦਾ ਕਿ ਇਹ ਜਿਹੜੀਆਂ ਏਜੰਸੀਆਂ ਕਿਹੜੀਆਂ ਸਾਜ਼ਿਸ਼ਾਂ ਘੜ ਰਹੀਆਂ ਕਿਹੜੇ ਲੋਕ ਪੰਜਾਬ ਦੀ ਸ਼ਾਂਤੀ ਨੂੰ ਲਾਂਬੂ ਲਾਉਣ ਦੀ ਕੋਸ਼ਿਸ਼ਾਂ ਕਰ ਰਹੇ ਆ ਉਹਨਾਂ ਨੂੰ ਦੁਨੀਆ ਦੇ ਸਾਹਮਣੇ ਲਿਆਉਣਾ ਚਾਹੀਦਾ ਕਿਉਂਕਿ ਉਸ ਦਿਨ ਨੂੰ ਕਿਉਂ ਜੁੜਿਆ ਗਿਆ ਔਰ ਸਭ ਤੋਂ ਵੱਡਾ ਸਵਾਲ ਇਹ ਪੈਦਾ ਹੁੰਦਾ ਕਿ ਉਹ ਬਾਡੀ ਕਿੱਥੋਂ ਆਈ ਉਹ ਧੋੜਾ ਕਿੱਥੋਂ ਆਇਆ ਜਦੋਂ ਵੀ ਕੋਈ ਆ ਜਾਈਏ ਇੱਕ ਡਰਾਮਾ ਹੁੰਦੀਆਂ ਚਾਹੇ ਗੁਰੂ ਗ੍ਰੰਥ ਸਾਹਿਬ ਦੀ ਵਿਆਧਵੀ ਦਾ ਮਾਮਲਾ ਹੋਵੇ ਚਾਹੇ ਇਹ ਜਈਏ ਇੱਕ ਡਰਾਮਾ ਹੋਣ ਤੇ ਉਹ ਬੰਦੇ ਮਤਬੁੱਦੀ ਕਿਉਂ ਇੰਟਾਰੇ ਕੰਮ ਕਰਦੇ ਆ ਉਹ ਹੋਰ ਕਿਤੇ ਨਹੀਂ ਜਾਂਦੇ ਹੋਰ ਕਿਸੇ ਨਾਲ ਨਹੀਂ ਇੰਟਾਰੇ ਡਰਾਮਾ ਕਰਦੇ ਸੋ ਬੜੀ ਵੱਡੀ ਸਾਜ਼ਿਸ਼ ਹੈ ਜਿਹਦੇ ਤਹਿਤ ਪੰਜਾਬ ਨੂੰ ਲਾਫਰੌਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਜਿੱਥੇ ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਆ ਇਹ ਜਿਹੜੀ ਸਾਜ਼ਿਸ਼ਾਂ ਸਾਜ਼ਿਸ਼ ਦੇ ਪਿੱਛੇ ਕਿਸਦਾ ਹੱਥ ਹੈ ਉਹ ਸਾਹਮਣੇ ਆਉਣਾ ਚਾਹੀਦਾ ਤਾਂ ਕਿ ਉਹਨਾਂ ਲੋਕਾਂ ਨੂੰ ਉਹ ਸਜ਼ਾਵਾਂ ਮਿਲ ਸਕਣ ਜੋ ਪੰਜਾਬ ਦੇ ਇਸ ਭਗਤਰ ਧਰਤੀ ਦੇ ਉੱਤੇ ਆਪਸੀ ਭਾਈਚਾਰਕ ਸੰਘ ਨੂੰ ਤੋੜਨ ਦੀ ਸਾਜ਼ਿਸ਼ਾਂ ਕਰ ਰਹੇ ਆ। ਸੋ ਅਸੀਂ ਇਸ ਗੱਲ ਦੀ ਨਿਖੇਧੀ ਕਰਦੇ ਆ ਕਿ ਸਾਡੀ ਸਾਂਝੀ ਆਪਸੀ ਭਾਈਸਾਰਕ ਆਧਿਆ ਔਰ 바ਵਾ ਸਾਹਿਬ ਨੇ ਜਿੱਥੇ ਭਾਰਤ ਦਾ ਸੰਵਿਧਾਨ ਲਿਖਿਆ ਉਹ ਦਿਨ ਨੂੰ ਕਿਉਂ ਚੁਣਿਆ ਗਿਆ? ਉਹ ਇਸ ਘਟਨਾ ਦੇ ਮੈਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿੱਥੇ ਨਖੇਦੀ ਕਰਦਾ ਹਾਂ ਉੱਥੇ ਪੰਜਾਬ ਸਰਕਾਰ ਨੂੰ ਬੇਨਤੀ ਵੀ ਕਰਦਾ ਹਾਂ ਪਰ ਚੇਤਾਵਨੀ ਵੀ ਦਿੰਦਾ ਕਿ ਇਸ ਤੋਂ ਆਪਣੇ ਪੱਲਾ ਨਾ ਝਾੜੋ ਕਿ ਬੰਦਾ ਫੜ ਲਿਆ ਜੀ ਤੇ ਬੰਦਾ ਮਤਬੁੱਦੀ ਆ ਕਿਸੇ ਵੀ ਕੀਮਤ ਤੇ ਇਹ ਵਰਦਾਇ ਨਹੀਂ ਕੀਤਾ ਜਾਊਗਾ ਔਰ ਦੁਨੀਆ ਦੇ ਸਾਹਮਣੇ ਸਚਾਈ ਲਈ ਹੋਈ ਜਾਵੇ ਬਰਾੜ ਜੀ ਕੋਈ ਫਾਕੀਆਂ ਨੇ ਬੈਠ ਕੇ ਜਿੱਦੀ ਸਹਿਮਾ ਛੋੜਾ ਕੀਤਾ ਬੋਲ ਵੀ ਨਵਾਂ ਸ਼ਹਿਰ ਜਿਹੜਾ ਆ ਉਹ ਬਿਲਕੁਲ ਅਸੀਂ ਬੰਦ ਨਹੀਂ ਕਰਾਂਗੇ ਔਰ ਇੱਕ ਰੋਸ ਮਾਰਕ ਜਿਹੜਾ ਆ ਸ਼ਹਿਰ ਦੇ ਵਿੱਚੋਂ ਹੁੰਦਾ ਹੋਇਆ ਬਾਸ ਸਾਹਿਬ ਸਟੇਟੂ ਦੇ ਹਾਰ ਪਾ ਕੇ ਅਸੀਂ ਆਪਣਾ ਭਾਈ ਜਰੈਲੋ ਜਿਵੇਂ ਕਿ ਭਾਰਤੀਆ ਵਾਲਮੀਕੀ ਧਰਮ ਸਮਾਜ ਪਾਇਆ ਕਾਸੋ ਸ੍ਰੀ ਗੁਰੂ ਵਿਦਾਸ ਨੌਜਵਾਨ ਸਭਾ ਸ੍ਰੀ ਗੁਰੂ ਕੋਈ ਵਾਲਮੀਕੀ ਨੌਜਵਾਨ ਸਾਰੇ ਸੱਤਾ ਅੰਮ੍ਰਿਤਸਰ ਨੌਜਵਾਨ ਸਾਲਾ ਜੀਪੀਆਈ ਪਾਰਟੀ ਇਹ ਜਿੰਨੀਆਂ ਵੀ ਸਸਤਾ ਆਈ ਸਾਰੇ ਸਸਤਾ ਕਟੀਆਂ ਹੋ ਗਏ ਇੱਕ ਡੀਵੀ ਬਾਲ ਦੀ ਮੰਗ ਪੱਕਾ ਕਰਾਂਗੇ ਮੈਂ ਸਾਰੇ ਆਪਣੇ ਭਰਾਵਾਂ ਨੂੰ ਬੇਨਤੀ ਕਰਦਾ ਹਾਂ ਬੇ ਕਾਣੀ ਨਾ ਕਰੋ ਫੱਗੇ ਬੰਦੇ ਆ ਰਹੇ ਆ ਸਾਰੇ ਬੰਦੇ ਆ ਜੇ ਆਪਾਂ ਇੱਕ ਵੱਡਾ ਗਰੁੱਪ ਕਰਕੇ ਕਿਸੇ ਨੂੰ ਕੰੰਗ ਪਰੇਸ਼ਾਨ ਨਹੀਂ ਕਰਨੇ ਇੱਕ ਕਾਫਲੇ ਦੇ ਵਿੱਚ ਰਹਿਣ ਬਣਾ ਕੇ ਸਾਰੇ ਤੁਰਨਾ ਜਿਹੜੇ ਵਿੱਚ ਕਿਸੇ ਵੀ ਆਲਾ ਜਾਈ ਨੂੰ ਕਿਸੇ ਦੁਕਾਨਦਾਰ ਨੂੰ ਕੋਈ ਕੰੰਗੀ ਨਾ ਹੋਵੇ ਫਿਰ ਪ੍ਰਸ਼ਾਸਨ ਨੇ ਉਹਨਾਂ ਬੰਦਿਆਂ ਤੇ ਐਨਐਸਏ ਲਾ ਲਈ ਜਾਂ ਉੱਤੇ ਕੋ ਕਾਰਵਾਈ ਨਾ ਕੀਤੀ ਫਿਰ ਅਸੀਂ ਆਪਣੇ ਨਵੇਂ ਸ਼ਹਿਰ ਦੇ ਸ਼ਹਿਰ ਵਾਸੀਆਂ ਨੂੰ ਕਹਾਂਗੇ ਤੇ ਸਾਡਾ ਸਾਥ ਦਿਓ ਆ ਫੇਰ ਅਸੀਂ ਨਵਾਂ ਸ਼ਹਿਰ ਵੱਗਦੀ ਅਸੀਂ ਕਾਲ ਡਿਏਗੇ ਅੱਜ ਅਸੀਂ ਜਿਹੜਾ ਆਪਣੇ ਵੱਲੋਂ ਆਪਣੇ ਭਾਈਚਾਰੇ ਵੱਲੋਂ ਇੱਕ ਰੋਸ ਪ੍ਰਚਾਰ ਕਰਨ ਜਾ ਰਹੇ ਹਾਂ ਸਾਰਿਆਂ ਨੂੰ ਜੈ ਵਾਲਮੀਕੀ ਹਰ ਹਰ ਬਾਣ ਮਿੱਕੀ ਜੈ ਗੁਰੂ ਦੇ ਦਾ ਗੁਰੂ ਦੇ ਬਾਰੇ ਬਿਆਂਗੇ ਤੋਂ ਕੇ ਬਹੁਤ ਬਹੁਤ ਧੰਨਵਾਦ ਜੀ ਰਾਜਕਮਨ ਸੱਬਰਵਾਲ ਜੀ ਵਾਈਸ ਪ੍ਰਧਾਨ ਪੰਜਾਬ ਭਾਵਾਦਾਸ ਭਾਰਤੀ ਵਾਲਮੀਕ ਤਰਸਪਾਜ ਸਾਡੇ ਡੈਮੋਕ੍ਰੇਟ ਪਾਰਟੀ ਆਫ ਇੰਡੀਆ ਦੇ ਰਾਸ਼ਟਰੀ ਵਰਦਾਰ ਰੌਣ ਚੱਟਾ ਜੀ ਵੀ ਇੱਥੇ ਪਹੁੰਚੇ ਆ ਆਪਣੇ ਸਾਥੀਆਂ ਸਮੇਤ ਉਹਨਾਂ ਦਾ ਵੀ ਇੱਥੇ ਪਹੁੰਚਦੇ ਜੀ ਆਏ ਆਦਦੇ ਸਾਡੇ ਭੈਣ ਜੀ ਸਿਮੇ ਜੀ ਵੀ ਇੱਥੇ ਆ ਗਏ ਆ ਉਹਨਾਂ ਦਾ ਵੀ ਇੱਥੇ ਪਹੁੰਚਦੇ ਧੰਨਵਾਦ ਆਖਦੇ ਆ ਸਾਡੇ ਆਟੋ ਯੂਨੀਅਨ ਦੇ ਵੀ ਮੇਰੇ ਸਾਥੀ ਮੇਰੇ ਵੀਰ ਆਏ ਆ ਇਹਨਾਂ ਦਾ ਵੀ ਇੱਥੇ ਪਹੁੰਚਦੇ ਧੰਨਵਾਦ ਕਰਦੇ ਆ ਕਿਉਂਕਿ ਇਹ ਜਿਹੜਾ ਅੱਜ ਦਾ ਮੇਨ ਖੜਾ ਮਕਰ ਕੀਤੀ ਗਈ ਆ ਬੜੀ ਅਨਿੰਦਾ ਜੋਬ ਇਹ ਬਾਬਾ ਸਾਹਿਬ ਡਾਕਟਰ ਮੜਕੇ ਜੀ ਨੇ ਇਸ ਦੇਸ਼ ਦਾ ਸਰਦਾਰ ਲਿਖਿਆ ਵਾ ਇਹ ਦੇਸ਼ ਉਸ ਸੰਤਾਨ ਦੇ ਨਾਲ ਹੀ ਚੱਲਦਾ ਵਾ ਪਰ ਕੁਝ ਸ਼ਰਾਬਤੀ ਅੰਸਰ ਇਸ ਦੇਸ਼ ਦਾ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਆ ਪਰ ਅਸੀਂ ਇਹ ਕੰਮ ਨਹੀਂ ਹੁੰਦੇ ਨਾ ਵਾ ਅਸੀਂ ਪ੍ਰਸ਼ਾਸਨ ਨੂੰ ਅਸੀਂ ਸਰਕਾਰ ਨੂੰ ਅਪੀਲ ਕਰਦੇ ਆ ਵੀ ਜਿਹੜਾ 26 ਜਨਵਰੀ ਆਲੇ ਦਿਨੇ ਇਹ ਜਿਹੜੀ ਘਟਨਾ ਹੋਈ ਆ ਇਹਦੇ ਪਿੱਛੇ ਬਹੁਤ ਵੱਡੀ ਸਾਜ਼ਿਸ਼ ਆ ਬਹੁਤ ਵੱਡਾ ਇੱਥੇ ਲੋਕਾਂ ਨਾਲ ਵਿੱਚ ਦੇਖਣ ਨੂੰ ਜਾ ਰਿਹਾ ਵਾ ਵੀ ਇਹ ਬਹੁਤ ਵੱਡੇ ਪੱਧਰ ਤੇ ਇਹ ਮਾਰੀ ਗੱਲ ਹੋਈ ਆ ਮੈਂ ਸਰਕਾਰ ਨੂੰ ਬੇਨਤੀ ਕਰਦਾ ਵਾ ਆਪਣੇ ਸੰਗਠਨ ਦੇ ਮੈਂਬਰਾਂ ਨੂੰ ਵੀ ਇੰਦਾ ਦੇ ਸ਼ਰਾਰਤੂਬ ਨੂੰ ਕੋਲ ਦੀ ਜੇਲ੍ਹ ਦੇ ਵਿੱਚ ਭੇਜਿਆ ਜਾਵੇ ਜਿਹੜਾ ਕੋਈ ਇੰਦਾ ਦਾ ਕੰਮ ਮੜ ਕੇ ਨਾ ਕੀਤਾ ਜਾਵੇ ਬਾਬਾ ਸਾਹਿਬ ਡਾਕਟਰ ਅੰਬੜ ਕੇ ਜੀਦਾ ਸਟੱਚੂ ਤੋੜ ਕੇ ਇਹੋ ਬੰਦੇ ਨੇ ਸ਼ਰਾਰਤੀ ਅੰਸਰਾਂ ਨੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਵਾ ਸਾਡੇ ਭਾਈਚਾਰੇ ਦੇ ਵਿੱਚ ਬੜੀ ਦੁੱਖਾਂ ਦੀ ਗੱਲ ਆ ਕਿਉਂਕਿ ਇਹੇ ਕੰਮ ਇਦਾਂ ਦੇ ਨਹੀਂ ਹੋਣੇ ਚਾਹੀਦੇ ਆ ਮੈਂ ਹੁਣ ਬੇਨਤੀ ਕਰਦਾ जय भीम जय पार्थ जय वाल्मीकि हर हर वाल्मीकि जय गुरुदेव थान गुरुदेव जो 26 जनवरी पिछले दिन 26 जनवरी भारत रत्न बाबा साहेब डॉक्टर अंबेडकर जी दा अमृतसर भी के कुछ शरारती अनसर ओवर स्टैचू तोड़ा गया वा ओथे स्टैचू दी आग लगाई गई आ ओ बड़ी निंदा योग्य आ घटना वा ओदे संबंध दे, दे विच आज नमा शहर दे विच भारतीय वाल्मीकी तरह समाज श्री गुरु रविदास साहेब भगवान वाल्मीकि परंपरा कमेटी डीपीआई पार्टी ਆਪਣੇ ਸਾਬਕਾਂਸ਼ੀ ਰਾਮ ਵੈਲਫੇਅਰ ਸੁਸਾਇਟੀ ਵੱਲੋਂ ਅਤੇ ਅਲੱਗ-ਅਲੱਗ ਜਥੇਬੰਦੀਆਂ ਵੱਲੋਂ ਅੱਜ ਅਸੀਂ ਰੋਸ਼ ਪ੍ਰਦਰਸ਼ਨ ਕਰ ਰਹੇ ਹਾਂ ਪ੍ਰਸ਼ਾਸਨ ਨੂੰ ਅਸੀਂ ਮੰਗ ਪੱਤਰ ਦੇਣਾ ਵਾ ਵੀ ਇਦਾਂ ਦੇ ਸ਼ਰਾਰਤੀ ਅਨਸਰਾਂ ਦੇ ਉੱਪਰ ਜਿਨ੍ਹਾਂ ਨੇ ਬਾਬਾ ਸਾਹਿਬ ਡਾਕਟਰ ਮਿਰਕ ਜੀ ਦਾ ਸਟੈਚੂ ਨੂੰ ਭੰਨ ਤੋੜ ਕੀਤੀ ਆ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਆ ਮੈਂ ਪ੍ਰਸ਼ਾਸਨ ਦੇ ਬੇਨਤੀ ਕਰਦਾ ਹਾਂ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਵੀ ਇਦਾਂ ਦੇ ਸ਼ਰਾਰਤੀ ਅਨਸਰਾਂ ਦੇ ਐਨਐਸਏ ਲਾ ਕੇ ਇਹਨਾਂ ਨੂੰ ਵੀ ਡਬਲੂ ਗਰਦੀ ਜੇਲ੍ਹ 'ਚ ਭੇਜਿਆ ਜਾਵੇ ਜਿਹੜਾ ਕੋਈ ਅੱਜ ਤੋਂ ਬਾਅਦ ਇਦਾਂ ਦੀ ਕੋਈ ਘਟਨਾ ਨਾ ਘਟੀ ਜਾਵੇ ਸਾਨ ਸਾਹਿਬ ਕਾਂਸ਼ੀਰਾਮ ਸਮਾਜ ਭਲਾਈ ਸੁਸਾਇਟੀ ਰਜਿਸਟਰ ਪੰਜਾਬ 26 ਜਨਵਰੀ ਨੂੰ ਜਿਹੜਾ ਅੰਮਰਸਾਹਬ ਸਾਹਿਬ ਦੇ ਵਿੱਚ ਬਾਬਾ ਸਾਹਿਬ ਜੀ ਦੇ ਸਟੈਚੂ ਤੇ ਕਿਸੇ ਸ਼ਰਾਰਤੀ ਅਨਸਰ ਨੇ ਉੱਤੇ ਥੋੜੇ ਮਾਰੇ ਆ ਇਹਦੇ ਪਿੱਛੇ ਬਹੁਤ ਵੱਡੀ ਛਾਜੇਛਾ ਕਿਉਂਕਿ ਮੈਂ ਇਹ ਸੋਚਦਾ ਆ ਵੇ ਇੱਕ ਪਾਸੇ ਪੰਜਾਬ ਸਰਕਾਰ ਬਾਬਾ ਸਾਹਿਬ ਡਾਕਟਰ ਮਨਕਾਰਜੀ ਦੀ ਫੋਟੋ ਲਾਉਂਦੀ ਆ ਭਗਤ ਸਿੰਘ ਦੀ ਲਾਉਂਦੇ ਆ ਜਿੱਥੇ ਮਤਲਬ ਬਾਬਾ ਸਾਹਿਬ ਦੀ ਦਾ ਬੁੱਤ ਲੱਗਿਆ ਉੱਥੇ ਕੋਈ ਉਹਦੀ ਬਾਬਾ ਇਹ ਕਾਰਵਾਰੀ ਨਹੀਂ ਹੁੰਦੀ ਕਿਉਂਕਿ ਬਹੁਤਾਂ ਤੇ ਮਿੱਟੀ ਪਈ ਆ ਮੈਂ ਇਹ ਸੋਚਦਾ ਆ ਵੀ ਇੱਕ ਪਾਸੇ ਬੁੱਤ ਤੇ ਪਹਿਲਾਂ ਪੋਲੀ ਦਾ ਹੀ ਪੋਲੀ ਤੋਂ ਬਾਅਦ ਫਿਰ ਉਹ ਸ਼ਰਾਰਤੀ ਆਂਸਰ ਥੋੜਾ ਜਾ ਕੇ ਚੜਿਆ ਕਿਉਂਕਿ ਉਹਦੇ ਪਿੱਛੇ ਦੇਖਿਆ ਨਹੀਂ ਮੈਂ ਪੰਜਾਬ ਸਰਕਾਰ ਕੋ ਇਹੀ ਮੰਗ ਕਰਦਾ ਆ ਵੀ ਇਹਦੀ ਜਾਂਚ ਕੀਤੀ ਜਾਵੇ ਇਹਦੇ ਪਿੱਛੇ ਬਹੁਤ ਸ਼ਰਾਰਤੀ ਆਂਸਰਾਂ ਦਾ ਬਹੁਤ ਏਜੰਸੀਆਂ ਦਾ ਕੰਮ ਆ ਜਦੋਂ ਸਾਨੂੰ ਇਹ ਪਤਾ ਲੱਗਿਆ ਤੇ ਇਹ ਜਿਹੜੀਆਂ ਘਟਨਾ ਰੁਕ ਸਕਦੀਆਂ ਜੈ ਭੀਮ ਜੈ ਭੱਲ ਸਤਿ ਸ੍ਰੀ ਅਕਾਲ ਮੈਂ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਵੀ ਆਪਾਂ 10 ਮਿੰਟ ਇੱਥੇ ਬੈਠ ਜਾਈਏ ਸਬਰ ਵਾਲੀ ਪ੍ਰਧਾਨ ਜੀ ਨਿਕੋ ਰਮ ਡਾਟਾੰਬੇਕਰ ਜਿੰਦਾਬਾਦ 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 ਡਾਟਾੰਬੇਕਰ ਆਮਰ ਹੈ ਡਾਟਾੰਬੇਕਰ ਆਮਰ ਹੈ ਬਾਬਾ ਸਾਹਿਬ ਤਹੀ ਸੋਚਤੇ ਬਾਬਾ ਸਾਹਿਬ ਤਹੀ ਸੋਚਤੇ ਅੱਜ ਪੰਜਾਬ ਦੇ ਵਿੱਚ ਜੇ ਤਾਂ ਸਾਡਾ ਸੁਭਦਾਨ ਵਾਵਾ ਸਾਹਿਬ ਨੂੰ ਲਿਖਿਆ ਗਿਆ ਲੱਗ ਰਿਹਾ ਸੀ ਭਾਜੀ ਹੁਣ ਅਮਰ ਸਾਹਿਬੀ ਪ੍ਰਗਟਾ ਧਾਤੀ ਦੇ ਵਾਵਾ ਸਾਹਿਬ ਅੰਬੇਡਕਰ ਦਾ ਪੁੱਤ ਲੱਗਿਆ ਹੋਵੇ ਵੀ ਉਰ ਤੋਂ ਇੱਕ ਸ਼ਰਾਪੀ ਅੰਸਰ ਜਿਨ੍ਹਾਂ ਨੂੰ ਭੇਜਿਆ ਗਿਆ ਭੇਜਿਆ ਕਿਹਨਾਂ ਨੇ ਆ ਜਿਹੜੇ ਪੰਜਾਬ ਦੇ ਵਿੱਚ ਲੰਬੂ ਲਾਣਾ ਚਾਹੁੰਦੀ ਆ ਉਹ ਜੱਟੇ ਬੰਦਿਆਂ ਕੁਝ ਸ਼ਰਾਪੀ ਅੰਸਰ ਭਾਵੇਂ ਉਹ ਕਿਸੇ ਵੀ ਕਾਸ ਦਾ ਹੋਵੇ ਭਾਵੇਂ ਅਜ ਪ੍ਰਸ਼ਾਸਨ ਇਸ ਕੋਲ ਪੱਲਾ ਝਾੜਿਆ ਕਿ ਉਹ ਮੰਦਬੁੱਧੀ ਦਾ ਸਕੀ ਬੁਧੀ ਹੈ ਪਰ ਬੜੀ ਦੁੱਖ ਦੀ ਗੱਲ ਆ ਕਿ ਮੰਦਬੁੱਧੀ ਦਾ ਉਹ ਬੁਧੀ ਆ ਕਿ ਉਹਨੂੰ ਧਰਮਕ ਤੋਂ ਚੱਲ ਕੇ ਅੰਮ੍ਰਿਤਸਰ ਦਾ ਕਿਵੇਂ ਪਹੁੰਚ ਲੱਗਿਆ ਆ ਵੀ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਤੋਂ ਇਹ ਮੰਗ ਕਰਦੇ ਆ ਕਿ ਇਹੋ ਜਿਹੇ ਆਂਸ ਨੂੰ ਜਿਹਨੂੰ ਗ੍ਰਿਫਤਾਰ ਕੀਤਾ ਉਹ ਤਾਕੀ ਕਰਕੇ ਉਹਦਾ ਪਰਸ਼ੋਕਰ ਜਾਣਾ ਜਾਵੇ ਕਿ ਇਹਨੂੰ ਕਿਸ ਬੰਦੇ ਨੇ ਕਿਸ ਪਾਰਟੀ ਨੇ ਇਸ ਗੱਲ ਨੇ ਕਿ ਉਸ ਰਾਣ ਦੀ ਆਸਨ ਨੇ ਇੱਥੇ ਬਾਬਾ ਸਾਹਿਬ ਦਾ ਬੰਦਾਲ ਕਾਨੂੰਨ ਭੇਜਿਆ ਤੇ ਉਹਨੂੰ ਸਖਤ ਸਜ਼ਾ ਦਿੱਲ ਜਾਈ ਦੀਆ ਅਸੀਂ ਪੰਜਾਬ ਦੀ ਸਮੁੱਚੀ ਹਰ ਭਾਈਚਾਰੇ ਨੂੰ ਬੇਨਤੀ ਕਰਦੇ ਆ ਕਿ ਇਹ ਜਿਹੜਾ ਮਾਮਲਾ ਐ ਸਿਬੀਸੀ ਭਾਈਚਾਰੇ ਦਾ ਸੰਬੰਧ ਨਹੀਂ ਇਹ ਉਹ ਸਾਰੇ ਸਮਾਜ ਸਾਰੇ ਦੇਸ਼ ਦਾ ਮਾਮਲਾ ਉਹ ਸਾਰੇ ਦੇਸ਼ ਦੇ ਲੋਕਾਂ ਨੂੰ ਸਾਡੀ ਅਪੀਲ ਆ ਕਿ ਬਾਬਾ ਸਾਹਿਬ ਨੇ ਸੁਭਰਾਤ ਦਾ ਦੇਖਾ ਤੇ ਸਾਨੂੰ ਅਸੀਂ ਸੰਯੁਗਤਾ ਨਾਲ ਕਾਇਦਾ ਅਸੀਂ ਹਮੇਸ਼ਾ ਹੀ ਸ਼ਾਂਤੀ ਦੇ ਮਤਾ ਵੀ ਰਹੇ ਆ ਅਸੀਂ ਕੋਈ ਵੀ ਕਿਸੇ ਦੇ ਕਾਰਵਾਜ ਨੁਕਸਾਨ ਨਹੀਂ ਮਾਣਾ ਚਾਹੁੰਦੇ ਸਰਕਾਰ ਤੋਂ ਮੰਗ ਕਰਾਂਗੇ ਕਿ ਇਹ ਵੀਰਾ ਅੰਸਨ ਨੂੰ ਸੱਤੋਂ ਸੱਤ ਅਜਾ ਦਿੱਤੀ ਜਾਵੇ ਤਾਂ ਕਿ ਨਾ ਕਿ ਅਸੀਂ ਕੋਈ ਸੜਕਾਂ ਦੇ ਉੱਤੇ ਵੀ ਗੱਲ ਕਰੀਏ ਨਾ ਆਪ ਵੀ ਬੜੇ ਲੰਬੇ ਪ੍ਰੋਟੈਸਟ ਦੀ ਨਾ ਸਹਿਰੀ ਸ਼ਹਿਰ ਬਾਦ ਗਾਂਦ ਕਿਤੇ ਕਾਲ ਲਈਏ ਅਸੀਂ ਆਸ ਰੱਖਦੇ ਹਾਂ ਸਰਕਾਰ ਤੋਂ ਤੇ ਉਸ ਸੱਤ ਨੂੰ ਸੱਤੋਂ ਸੱਤ ਦੇ ਕੇ ਫਰਮ ਬੰਦੀ ਕਾਰਵਾਈ ਕੀਤੀ ਜਾਵੇ 26 ਜੰਦ ਵਾਲੇ ਦਿਨ ਉਸ ਪ੍ਰਤਿਮਾਨ 'ਤੇ ਹਮਲਾ ਕੀਤਾ ਗਿਆ ਥੱਲੇ ਸੰਵਿਧਾਨ ਦੇ ਨਾਲ ਵੀ ਛੇੜਛਾੜ ਕੀਤੀ ਉੱਥੇ ਪੌੜੀ ਵਿੰਦੀ ਗਈ ਉੱਤੋਂ ਬਾਅਦ ਵਿੱਚ ਬੰਦਾ ਠੋਰਾ ਲੈ ਕੇ ਉੱਤੇ ਚੜਿਆ ਅੱਜ ਤਾਂ ਇਹ ਦੱਸਣਾ ਚਾਹਦੇ ਆ ਵੀ ਜਿਹੜਾ ਜਿੱਦਾਂ ਖਾਲਸਾ ਜੀ ਨੇ ਇਹ ਗੱਲ ਦੱਸੀ ਆ ਵੀ ਜੇ ਤਾਂ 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 ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਸੀਂ ਭਾਜਨ ਨੂੰ ਮੰਨ ਕਰਦੇ ਆ ਜਾਵੇ ਇਹਦੇ ਮਰ ਕਿਹੜਾ ਬੰਦਾ ਆ ਜਿਹੜਾ ਬੰਦਾ ਇਹਦੇ ਕੋਲ ਕੰਮ ਕਰਾਉਂਦਾ ਆ ਪੁੱਤ ਇਹਨੂੰ ਕਹਿੰਦੇ ਇਹਦੇ ਮਰ ਕਿਹੜੇ ਬੰਦੇ ਦੀ ਇਹ ਚਾਲ ਚੱਲੀ ਜਾ ਰਹੀ ਆ ਉਹਦਾ ਪਤਾ ਕੀਤਾ ਜਾਵੇ ਔਰ ਇਹਨੂੰ ਐਨਐਸਏ ਨਾਲ ਕੇ ਢਿਮਰੂਗਰ ਜੇਲ੍ਹ ਨੂੰ ਰਿਟ ਲਿਆ ਜਾਵੇ ਸ਼ਰਮ ਵਾਲੀ ਗੱਲ ਆ ਸਮੇਂ ਦੀ ਆ ਸਰਕਾਰਾਂ ਦੀ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਇਲੈਕਸ਼ਨ ਲੜਨ ਲੱਗੇ ਇਲੈਕਸ਼ਨ ਲੜੇ ਸਮੇਂ ਇਹ ਸਿਆਸਤ ਕਰਨੀ ਨਹੀਂ ਸਿਆਸਤ ਖੇਡੀ ਸੀਗੀ ਦੋ ਨਾਮ ਦੇ ਉੱਤੇ ਸਮੇਂ ਅੱਜ ਦੇ ਸੈਮੀਨਾਰ ਦਾ ਸਵੰਦਕ ਅੱਜ ਦੀਆਂ ਵਿਸ਼ੇਸ਼ ਸਰਵੀਆਂ ਖਲਫੇਰ ਨਮੀਆਂ ਤੇ ਤਾੜੀਆਂ ਸਰਕਾਰੀਆਂ ਲੈ ਕੇ ਹਾਜ਼ਰ ਹੋਵਾਂਗੇ ਉਦੋਂ ਤੱਕ ਵਾਸਤੇ ਪਤਲੀ ਸੀਨ ਇਜਾਜ਼ਤ ਦਿਓ ਧੰਨਵਾਦ